ਹਰਜੀਤ ਸਿੰਘ ਰਸੂਲਪੁਰ ਜੀ, ਨਿਹੰਗ ਬਾਬਾ ਹਰਜੀਤ ਸਿੰਘ ਰਸੂਲਪੁਰ ਜੀ ਅੱਜ ਤੋਂ ਲਗਭਗ ਸਵਾ ਸਾਲ, ਡੇਢ ਸਾਲ ਪਹਿਲੇ ਆਪ ਜੀ ਦੇ ਧਿਆਨ 'ਚ ਆਏ, ਨਵੰਬਰ ਦੋ ਹਜ਼ਾਰ ਤੇਈ 'ਚ। ਇਹਨਾਂ ਦੇ ਜਿਹੜੇ ਅੱਠਵੇਂ ਪੁਰਖੇ ਨੇ, ਜਿਨ੍ਹਾਂ ਦੇ ਅੱਠਵੇਂ ਵੰਸ਼ਜ ਨੇ, ਨਿਹੰਗ ਬਾਬਾ ਫਕੀਰ ਸਿੰਘ ਜੀ, ਅਠਾਰਾਂ ਸੌ ਸਤਵੰਜਾ ਦੇ ਅੰਦਰ ਉਹਨਾਂ ਨੇ ਜਿਹੜਾ ਬਾਬਰੀ, ਜਿਹਨੂੰ ਢਾਂਚਾ ਕਹਿੰਦੇ ਆ, ਜਿਹਨੂੰ ਕੁਛ ਲੋਕ ਬਾਬਰੀ ਮਸਜਿਦ ਵੀ ਕਹਿੰਦੇ ਨੇ, ਉਹਦੇ ਅੰਦਰ ਜਾ ਕੇ ਤਾਲੇ ਤੋੜ ਕੇ ਉੱਥੇ ਪ੍ਰਭੂ ਰਾਮ ਦੀ ਪੂਜਾ ਹਵਨ ਕੀਤਾ ਸੀਗਾ, ਪ੍ਰਭੂ ਰਾਮ ਦੇ ਝੰਡੇ ਲਾਏ ਸੀਗੇ। ਔਰ ਜਿਹੜੀ ਸੁਪਰੀਮ ਕੋਰਟ ਨੇ ਜਜਮੈਂਟ ਦਿੱਤੀ ਹੈ, ਜਿਸ ਜਜਮੈਂਟ ਦੇ ਤਹਿਤ ਉੱਥੇ ਐਸਟੈਬਲਿਸ਼ ਹੋਇਆ ਕਿ ਇਹ ਸ਼੍ਰੀ ਰਾਮ ਜੀ ਦਾ ਜਨਮ ਸਥਾਨ ਹੈ, ਇਹ ਉਹੀ ਮੰਦਿਰ ਹੈ, ਉਸ ਜਜਮੈਂਟ ਦੇ ਅੰਦਰ ਉਹ ਇਨਸੀਡੈਂਟ ਜਿਹੜਾ ਹੈਗਾ ਨਿਹੰਗ ਬਾਬਾ ਫਕੀਰ ਸਿੰਘ ਜੀ ਦਾ, ਜਿਨ੍ਹਾਂ ਦੇ ਅੱਠਵੇਂ ਵੰਸ਼ਜ ਨੇ, ਉਹਨਾਂ ਦਾ ਉਹ ਇਨਸੀਡੈਂਟ ਜਿਹੜਾ ਹੈ ਉਸ ਜਜਮੈਂਟ ਦੇ ਅੰਦਰ ਕੋਟ ਹੋਇਆ। ਸੋ ਇਹਨਾਂ ਨੇ ਉਸ ਤੋਂ ਬਾਅਦ ਆਪਣੇ ਪਰਿਵਾਰ ਦੀ ਜਿਹੜੀ ਹੈ ਵਿਰਾਸਤ ਨੂੰ ਅੱਗੇ ਵਧਾਉਂਦੇ ਹੋਏ ਅਯੋਧਿਆ ਦੇ ਅੰਦਰ ਜਿਹੜਾ ਹੈਗਾ, ਪਿਛਲੇ ਸਾਲ ਜਦ ਮੰਦਿਰ ਦੇ ਅੰਦਰ ਪ੍ਰਾਣ ਪ੍ਰਤਿਸ਼ਠਾ ਹੋਣੀ ਸੀਗੀ, ਉਸ ਵਕਤ ਲੰਗਰ ਲਾਇਆ ਉੱਥੇ ਔਰ ਲਗਭਗ ਡੇਢ ਦੋ ਮਹੀਨੇ, ਪੰਜ ਮਹੀਨੇ ਜਿਹੜਾ ਉੱਥੇ ਉਹਨਾਂ ਨੇ ਲਗਾਤਾਰ ਉੱਥੇ ਲੰਗਰ ਲਗਾ ਕੇ ਰੱਖਿਆ।
ਪੰਜ ਮਹੀਨੇ, ਪੰਜ ਮਹੀਨੇ।
ਔਰ ਤਦ ਆਪ ਜੀ ਵਿੱਚੋਂ ਸਾਡੇ ਜਿਹੜੇ Punjab ਦੇ ਪੱਤਰਕਾਰ ਭਾਈਚਾਰੇ ਸਾਥੀ ਹੈ ਜਿਹੜੇ ਉਸ ਵਕਤ ਗਏ, ਉਹਨਾਂ ਨੇ ਵੀ ਉੱਥੇ ਜਾ ਕੇ ਆਪ ਆਪਣੀ ਅੱਖਾਂ ਦੇਖੀ ਜਿਹੜੀ ਉੱਥੇ ਕਵਰੇਜ ਕੀਤੀ। ਹੁਣ ਮਹਾਕੁੰਭ ਚੱਲ ਰਿਹਾ ਹੈ, ਆਲਮੋਸਟ ਸਮਾਪਨ ਦੇ ਉੱਪਰ ਆ ਗਿਆ ਹੈ ਔਰ ਉਸ ਮਹਾਕੁੰਭ ਦੇ ਅੰਦਰ ਵੀ ਜਿਹੜਾ ਹੈਗਾ ਮਿਸਲ ਸ਼ਹੀਦਾਂ ਨਿਹੰਗ ਬਾਬਾ ਫਕੀਰ ਸਿੰਘ ਰਸੂਲਪੁਰ ਅਯੋਧਿਆ ਵਾਲੇ, ਉਸ ਦੇ ਨਾਂ ਤੇ ਜਾ ਕੇ, ਉਹਦੇ ਜਥੇਦਾਰ ਦੇ ਨਾਂ ਤੇ ਇਹਨਾਂ ਨੇ ਉੱਥੇ ਭਾਗ ਲਿੱਤਾ ਤੇ ਲਗਭਗ ਇੱਕ ਸਵਾ ਮਹੀਨਾ ਉੱਥੇ ਲਾ ਕੇ, ਇਕੱਤੀ ਬੱਤੀ ਦਿਨ ਉੱਥੇ ਲਗਾ ਕੇ ਹੁਣ ਵਾਪਿਸ ਆਏ ਨੇ। ਤੇ ਕੁਝ ਚੀਜ਼ਾਂ ਤੁਹਾਡੇ ਸਾਹਮਣੇ ਹੀ ਪਈਆਂ, ਪਰ ਮੈਂ ਚਾਹੂੰਗਾ ਕਿ ਉਹ ਆਪਣੇ ਆਪ ਉਹ ਸਾਰੀ ਗੱਲਾਂ ਸ਼ੇਅਰ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਸੋ ਮੇਰੇ ਬੜੇ ਅਜੀਤ ਵਿਨੀਤ ਜੋਸ਼ੀ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਅਸੀਂ ਕਿਸ ਗੱਲ ਵਾਸਤੇ ਅੱਜ ਇੱਥੇ ਇਕੱਠੇ ਹੋਏ ਹਾਂ। ਅੱਜ ਪੂਰੀ ਦੁਨੀਆ ਦਾ ਕੇਂਦਰਿਤ ਬਣਿਆ ਮਹਾਕੁੰਭ ਪ੍ਰਯਾਗਰਾਜ, ਜਿੱਥੇ ਹਰ ਇੱਕ ਵਿਦੇਸ਼ੀ ਵੀ ਸੈਲੀਬ੍ਰਿਟੀ ਕਹਿ ਸਕਦੇ ਆ ਤੁਸੀਂ, ਜਾਂ ਵੱਡੇ ਤੋਂ ਵੱਡੇ ਸਾਧੂ, ਮਹਾਮੰਗਲੇਸ਼ਵਰ, ਸੰਤ, ਪੀਠਾਧੀਸ਼ਵਰ ਔਰ ਸਿਆਸਤਦਾਨ, ਬਹੁਤ ਸਾਰੇ ਬਾਲੀਵੁੱਡ ਦੇ ਸਟਾਰ ਵੀ ਅੱਜ ਉਸ ਮਹਾਕੁੰਭ ਦੇ ਵਿੱਚ ਡੁਬਕੀ ਲਗਾਉਣ ਵਾਸਤੇ ਪਹੁੰਚ ਰਹੇ ਨੇ ਤੇ ਪਹੁੰਚੇ ਹਨ।
ਤੇ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ ਕਿ ਮਨ ਵਿੱਚ ਆਇਆ, ਕਿਉਂ ਨਾ ਅਸੀਂ ਆਪਣੇ ਪੁਰਖਿਆਂ ਦੀ ਇਸ ਪਰੰਪਰਾ ਨੂੰ ਅੱਗੇ ਵਧਾਈਏ, ਕਿਉਂਕਿ ਉਹਨਾਂ ਦੀ ਉਸ ਸੋਚ ਨੂੰ ਜਿੰਨਾ ਅਸੀਂ ਅੱਗੇ ਲੈ ਕੇ ਜਾਵਾਂਗੇ, ਉਨਾ ਹੀ ਸਾਡਾ ਜਿਹੜਾ ਸਮਾਜ ਹੈ, Punjab ਹੈ, ਉਨਾ ਹੀ ਸਾਡੀ ਭਾਈਚਾਰਕ ਸਾਂਝ ਵੱਧਦੀ ਚਲੀ ਜਾਏਗੀ। ਤੇ ਮਨ ਵਿੱਚ ਆਇਆ ਕਿ ਤੁਸੀਂ ਅਯੋਧਿਆ ਤੋਂ ਸਮੇਂ ਤੋਂ ਲੈ ਕੇ ਅੱਜ ਤੱਕ ਖਾਸ ਕਰ ਮੀਡੀਆ ਵਾਲਿਆਂ ਨੇ ਬੇਅੰਤ ਤੁਸੀਂ ਵੱਖ-ਵੱਖ ਕਾਰਜਾਂ ਨੂੰ ਸਾਡੇ ਸਮਾਜ ਤੱਕ ਪਹੁੰਚਾਇਆ, ਤੇ ਅਸੀਂ ਕੀ ਦੇ ਸਕਦੇ ਤੁਹਾਨੂੰ? ਬਹੁਤ ਸਾਰੇ ਪਰਿਵਾਰ ਜੋ ਸਾਡੇ ਨਾਲ ਜੁੜੇ ਹੋਏ ਨੇ ਜਾਂ ਮੀਡੀਆ ਵਾਲੇ ਭਾਈਚਾਰਾ ਹੈਗਾ, ਉਸ ਤੋਂ ਬਿਨਾਂ ਜਿਹੜੇ ਬਹੁਤ ਸਾਰੀਆਂ ਐਸੀਆਂ ਸੰਸਥਾਵਾਂ ਨੇ ਜਿਹੜੀਆਂ ਉੱਥੇ ਨਹੀਂ ਜਾ ਚੁੱਕੀਆਂ, ਉਹਨਾਂ ਵਾਸਤੇ ਅਸੀਂ ਪਹਿਲੇ ਦਿਨ ਜਿਹੜਾ ਸ਼ਾਹੀ ਇਸ਼ਨਾਨ ਕੀਤਾ, ਉਸ ਦਾ ਇਹ ਜਲ ਲੈ ਕੇ ਆਪ ਜੀਆਂ ਦੀ ਸੇਵਾ ਵਿੱਚ ਹਾਜ਼ਰ ਹੋਏ ਹਾਂ ਕਿ ਆਪ ਜੀ ਇਸ ਜਲ ਰਾਹੀਂ ਜਿਹੜੇ ਪਰਿਵਾਰ ਜੋ ਪੱਤਰਕਾਰ ਦੇ ਪ- ਭਾਈਚਾਰੇ ਦੇ ਪਰਿਵਾਰ, ਸਾਕ ਸੰਬੰਧੀ ਮੇਰੇ ਬੜੇ ਅਜੀਜ਼ ਜਿੰਨੇ ਵੀ ਜਿਹੜੇ ਸਾਨੂੰ ਪਿਆਰ ਕਰਦੇ ਨੇ, ਜਿਹੜੇ ਇਸ ਧਰਤੀ ਤੇ ਸਾਡੇ ਨਾਲ ਵਿਚਰ ਰਹੇ ਨੇ, ਉਹਨਾਂ ਨੂੰ ਅਸੀਂ ਇੱਕ ਤੋਹਫੇ ਵਜੋਂ, ਇੱਕ ਅਸੀਸ ਵਜੋਂ ਉਸ ਮਹਾ ਕੁੰਭ ਦਾ ਜੋ ਸ਼ਾਹੀ ਇਸ਼ਨਾਨ ਵਾਲੇ ਤਰਵੈਣੀ ਦਾ ਜਲ ਲੈ ਕੇ ਆਏ ਹਾਂ ਕਿ ਤੁਸੀਂ ਇਹਨੂੰ ਬਿਲਕੁਲ ਤੁਸੀਂ ਆਪਣੇ ਘਰ ਲਿਜਾ ਕੇ ਤੁਸੀਂ ਇਸ਼ਨਾਨ ਕਰ ਸਕਦੇ ਹੋ, ਤੁਸੀਂ ਜਲ ਦਾ ਛਿੱਟਾ ਲਾ ਸਕਦੇ ਹੋ, ਲੇਕਿਨ ਮੈਂ ਕਹਾਂਗਾ ਕਿ ਤੁਸੀਂ ਇਹਨੂੰ ਪੀਣਾ ਨਹੀਂ ਹੈ, ਕਿਉਂਕਿ ਪਹਿਲੇ ਦਿਨ ਦਾ ਇਹ ਹੈ ਕਿ ਲੱਖਾਂ ਨਹੀਂ ਕਰੋੜਾਂ ਲੋਕ ਉੱਥੇ ਜਾ ਕੇ ਆਪਣਾ ਇਸ਼ਨਾਨ ਕਰ ਰਹੇ ਨੇ। ਹਰ ਵਿਅਕਤੀ ਉੱਥੇ ਸਿਰਫ ਇਸ਼ਨਾਨ ਕਰਨ ਵਾਸਤੇ ਜਾ ਰਿਹਾ, ਜਿਹੜਾ ਉਹਨਾਂ ਤਰਵੈਣੀ ਦਾ ਜਿਹੜਾ ਜਲ ਹੈ ਅੱਜ ਦਿਨ ਪਰ ਦਿਨ ਜਿਹੜਾ ਹੈਗਾ ਸਾਡੇ ਪਾਪਾਂ ਨੂੰ ਧੋ ਰਿਹਾ, ਤੇ ਅਸੀਂ ਉਸ ਪ੍ਰਯਾਗਰਾਜ ਦੀ ਧਰਤੀ ਤੋਂ ਚੱਲ ਕੇ ਆਪ ਜੀਆਂ ਕੋਲ ਹਾਜ਼ਰ ਹੋਏ ਹਾਂ। ਸਾਡਾ ਉੱਥੇ ਜਾਣ ਦਾ ਇੱਕ ਅਜਿਹਾ ਸਬੱਬ ਬਣਿਆ ਕਿ ਜਿਹਦੇ ਵਿੱਚ ਸਾਨੂੰ ਆਪਣੇ ਆਪ 'ਤੇ ਬੜਾ ਮਾਣ ਮਹਿਸੂਸ ਕੀਤਾ, ਕਿਉਂਕਿ ਉਸ ਤਰਵੈਣੀ 'ਤੇ ਸਿੱਖਾਂ ਦੇ ਗੁਰੂਆਂ ਨੇ ਜਾ ਕੇ ਆਪਣਾ ਉਸ ਸਮੇਂ ਦੇ ਵਿੱਚ ਆਪਣੀ ਹਾਜ਼ਰੀ ਉਹਨਾਂ ਸਾਧੂਆਂ ਦੇ ਨਾਲ ਮਹਾਕੁੰਭ 'ਚ ਲਗਵਾਈ, ਕਿ ਜਿਸ ਦੇ ਇਤਿਹਾਸਕ ਤੱਥ ਨੇ ਜਿਹੜੇ ਬਹੁਤ ਸਾਰੇ ਪ੍ਰਮਾਣ ਸਾਨੂੰ ਮਿਲਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਧਰਤੀ ਪ੍ਰਯਾਗਰਾਜ ਮਹਾਕੁੰਭ ਜੋ ਹੈ, ਉੱਥੇ ਉਹ ਮਾਤਾ ਗੁਜਰੀ ਜੀ ਨਾਲ ਪਹੁੰਚਦੇ ਨੇ ਤੇ ਉਸ ਜਗ੍ਹਾ 'ਤੇ ਬੈਠ ਕੇ ਆਪਣਾ ਸਾਧੂਆਂ ਦੇ ਨਾਲ, ਸੰਗਤਾਂ ਦੇ ਨਾਲ ਲੰਮਾ ਸਮਾਂ ਬਤੀਤ ਕਰਦੇ ਨੇ।
ਉਸ ਮਹਾਨ ਧਰਤੀ ਨੂੰ ਜਿੱਥੇ ਗੁਰੂ ਗਏ ਹੋਣ, ਗੁਰੂ ਸਾਹਿਬ ਦੀ ਜਿੱਥੇ ਚਰਨ ਛੋਹ ਪ੍ਰਾਪਤ ਹੋਵੇ, ਤੇ ਉੱਥੇ ਜਾਣਾ ਸਾਡਾ ਇੱਕ। ਬਾਕੀ ਜਿੱਥੇ ਦੁਨੀਆ ਭਰ ਦੇ ਅਖਾੜੇ ਆ ਰਹੇ ਨੇ ਕਿ ਸਨਾਤਨ ਦੇ ਤਕਰੀਬਨ ਤੇਰ੍ਹਾਂ ਅਖਾੜੇ ਨੇ ਜਿਹੜੇ ਉਹ ਵਿਸ਼ੇਸ਼ ਤੌਰ ਤੇ ਉੱਥੇ ਸ਼ਾਹੀ ਇਸ਼ਨਾਨ ਦੇ ਵਿੱਚ ਆਪਣੇ ਆਪਣੇ ਸਮੇਂ ਦੇ ਵਿੱਚ ਇਸ਼ਨਾਨ ਕਰਦੇ ਨੇ। ਪਰ ਸਾਨੂੰ ਇੱਕ ਮਾਣ ਬਖਸ਼ਿਆ ਉਹਨਾਂ ਅਖਾੜਿਆਂ ਵਾਲਿਆਂ ਨੇ ਕਿ ਕਿ ਪਹਿਲੀ ਵਾਰ ਕੋਈ ਨਿਹੰਗ ਜਥੇਬੰਦੀ ਨੇ ਜੋ ਅਖਾੜਿਆਂ ਦੇ ਨਾਲ ਅਲੱਗ ਚੱਲ ਕੇ ਇਸ਼ਨਾਨ ਕੀਤਾ। ਕਿ ਆਪ ਜੀ ਨੂੰ ਪਤਾ ਕਿ ਜਦੋਂ ਅਖਾੜਾ ਕੋਈ ਇਸ਼ਨਾਨ ਕਰਦਾ ਕਿ ਦੂਸਰਾ ਅਖਾੜਾ ਵਿੱਚ ਨਹੀਂ ਜਾ ਸਕਦਾ। ਤੇਰ੍ਹਾਂ ਅਖਾੜਿਆਂ ਨੂੰ ਅਲੱਗ-ਅਲੱਗ ਸਮੇਂ ਦੇ ਵਿੱਚ ਸਮਾਂ ਦਿੱਤਾ ਜਾਂਦਾ ਹੈ। ਦਬੰਗਰ ਅਖਾੜੇ ਦੇ ਨਾਲ ਕਿਉਂਕਿ ਸਾਨੂੰ ਇਹ ਸੀ ਕਿ ਸਿੱਖਾਂ ਦੇ ਨਾਲ ਜੋ ਸਾਡੇ ਸੰਬੰਧਿਤ ਤਿੰਨ ਅਖਾੜੇ ਨੇ, ਜਿਹਦੇ ਵਿੱਚ ਨਿਰਮਲ ਅਖਾੜਾ, ਬੜਾ ਉਦਾਸੀਨ ਪੰਚਾਇਤੀ ਅਖਾੜਾ ਤੇ ਨਵਾਂ ਉਦਾਸੀਨ ਅਖਾੜਾ, ਇਹ ਤਿੰਨ ਜਿਹੜੇ ਅਖਾੜੇ ਨੇ ਬਾਬਾ ਸ਼੍ਰੀ ਚੰਦ ਜੀ ਦੇ ਨਾਲ ਸੰਬੰਧ ਰੱਖਦੇ ਨੇ। ਪਰ ਅਸੀਂ ਇਹਨਾਂ ਤਿੰਨਾਂ ਦੇ ਨਾਲ ਵਿਚਰੇ ਜ਼ਰੂਰ ਹਾਂ, ਪਰ ਅਸੀਂ ਇਸ਼ਨਾਨ ਜਿਹੜਾ ਦਬੰਗਰ ਅਖਾੜੇ ਦੇ ਨਾਲ ਕੀਤਾ, ਕਿਉਂਕਿ ਅਸੀਂ ਆਪਣਾ ਜੋ ਦਲ ਪੰਥ ਸੀਗਾ, ਜੋ ਗੁਰੂਆਂ ਦੀ ਜੋ ਪਰੰਪਰਾ ਸੀ, ਜੋ ਗੁਰੂ ਦਾ ਬਾਣਾ ਸੀ, ਉਹਨੂੰ ਮੁੱਖ ਰੱਖ ਕੇ ਚੱਲੇ ਕਿ ਕਿ ਅਸੀਂ ਨਿਹੰਗ ਸਿੰਘ ਜੋ ਜਥੇਬੰਦੀ, ਜੋ ਮਿਸਲ ਸ਼ਹੀਦਾਂ ਨਿਹੰਗ ਬਾਬਾ ਫਕੀਰ ਸਿੰਘ ਜੋ ਜਥੇਬੰਦੀ ਨੂੰ ਅਸੀਂ ਅੱਗੇ ਪ੍ਰੈਜ਼ੈਂਟ ਕੀਤਾ ਕਿ ਅੱਜ ਪਹਿਲੀ ਵਾਰ ਉਸ ਮਹਾਕੁੰਭ ਦੇ ਵਿੱਚ ਕਿਸੇ ਨਿਹੰਗ ਜਥੇਬੰਦੀ ਨੇ ਜਾ ਕੇ ਇਸ਼ਨਾਨ ਕੀਤਾ। ਇਹ ਸਾਨੂੰ ਉਸ ਪਰਮਾਤਮਾ ਨੇ ਗੁਰੂਆਂ ਦੀ ਕਿਰਪਾ ਦੇ ਨਾਲ, ਤੁਹਾਡੀਆਂ ਸਾਰਿਆਂ ਦੀ ਅਸੀਸ ਨਾਲ ਸਾਨੂੰ ਮਾਣ ਮਿਲਿਆ। ਉਸ ਸਮੇਂ ਦੇ ਵਿੱਚ ਰਹਿ ਕੇ ਲਗਭਗ ਵੱਡੇ ਵੱਡੇ ਜੋ ਮੇਨ ਜੋ ਮੰਨ ਲਓ ਕਹਿ ਸਕਦੇ ਹੋ ਕੋਈ ਐਸਾ ਮਹਾਮੰਗਲੇਸ਼ਵਰ ਜਾਂ ਕੋਈ ਜਗਤ ਗੁਰੂ ਪੀਠਾਧੀਸ਼ਵਰ, ਕਿੰਨੇ ਵੀ ਆਚਾਰੀਆਂ ਨੇ ਜਿਹੜੇ ਸਮਾਜ ਦੇ ਵਿੱਚ ਜਿਨ੍ਹਾਂ ਦਾ ਨਾਮ ਹੈ, ਜਿਨ੍ਹਾਂ ਦੇ ਨਾਲ ਕਰੋੜਾਂ ਲੋਕ ਜੁੜੇ ਹੋਏ ਨੇ, ਜਿਨ੍ਹਾਂ ਨੂੰ ਮਿਲਣ ਵਾਸਤੇ ਦੁਨੀਆ ਤਰਸਦੀ ਆ, ਉਹਨਾਂ ਦੇ ਨਾਲ ਜਾ ਕੇ ਅਸੀਂ ਆਪਣੀ ਮਿਲਣੀ ਕੀਤੀ। ਅਸੀਂ ਉੱਥੇ ਗੁਰੂਆਂ ਦੇ ਇਤਿਹਾਸ ਨੂੰ ਵੱਡੀਆਂ ਵੱਡੀਆਂ ਸਟੇਜਾਂ 'ਤੇ ਜਾ ਕੇ ਸੁਣਾਇਆ ਅਤੇ Punjab ਦੀ ਧਰਤੀ ਦਾ ਜੋ ਇਤਿਹਾਸ ਆ, ਜੋ ਸਾਡਾ ਗੌਰਵਮਈ ਇਤਿਹਾਸ ਹੈ, ਨਿਹੰਗ ਬਾਬਾ ਫਕੀਰ ਸਿੰਘ ਦਾ ਜੋ ਇਤਿਹਾਸ ਆ ਜਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਉੱਥੇ ਇਤਿਹਾਸ ਹੈ, ਉਹਨੂੰ ਅਸੀਂ ਉੱਥੇ ਸਾਂਝਾ ਕੀਤਾ। ਨਾਲ ਹੀ ਤਕਰੀਬਨ ਜਿਹੜੇ ਵੱਡੇ ਸਟੇਜ 'ਤੇ ਉਹਦੇ ਵਿੱਚ ਇੱਕ ਧਰਮ ਸੰਸਦ ਹੋਇਆ, ਜਿਹਦੇ ਵਿੱਚ ਅਸੀਂ ਗੁਰੂਆਂ ਦੀਆਂ ਕੁਰਬਾਨੀਆਂ, ਗੁਰੂ ਦੇ ਦੱਸੇ ਹੋਏ ਮਾਰਗ ਨੂੰ ਅਸੀਂ ਸਮਾਜ ਦੇ ਸਾਹਮਣੇ, ਸੰਗਤਾਂ ਦੇ ਸਾਹਮਣੇ ਪੇਸ਼ ਕੀਤਾ। ਸੋ ਮੇਰੇ ਮਨ ਵਿੱਚ ਇੱਕ ਬੜਾ ਚਾਅ ਹੈ ਚਾਅ ਕੀ ਹੈ ਕਿ ਸਾਡੇ ਤੇ ਸਤਿਗੁਰਾਂ ਨੇ ਰਹਿਮਤ ਕੀਤੀ, ਸਾਨੂੰ ਜੋੜਨ ਦਾ ਹੁਕਮ ਲਾਇਆ ਕਿ ਸਾਡੇ ਦੇਸ਼ ਦੇ ਵਿੱਚ ਗੁਰੂਆਂ ਦਾ ਜੋ Punjab ਦੀ ਜੋ ਕਲਚਰ ਹੈ, Punjab ਦਾ ਜੋ ਸਾਡਾ ਇਤਿਹਾਸ ਹੈ, ਜੋ ਸਾਡੇ ਗੁਰੂਆਂ ਨੇ ਉਸ ਸਮੇਂ ਦੇ ਵਿੱਚ ਜਦੋਂ ਸਹੂਲਤਾਂ ਨਹੀਂ ਸੀਗੀਆਂ, ਜਦੋਂ ਸਾਡੇ ਕੋਲ ਜਹਾਜ਼ ਨਹੀਂ ਤੇ ਗੱਡੀਆਂ ਨਹੀਂ ਤੀਆਂ, ਉਸ ਸਮੇਂ ਦੇ ਵਿੱਚ ਇੱਥੋਂ ਚੱਲ ਕੇ ਪੂਰੇ ਦੇਸ਼ ਨਹੀਂ ਪੂਰੀ ਦੁਨੀਆ ਦਾ ਭਰਮਣ ਸਾਡੇ ਗੁਰੂਆਂ ਨੇ ਕੀਤਾ ਤੇ ਉਸੇ ਰਾਹ 'ਤੇ ਚੱਲਦੇ ਹਾਂ, ਵੱਖ-ਵੱਖ ਜਗ੍ਹਾ ਜਾ ਕੇ ਆਪਣੇ ਗੁਰਬਾਣੀ ਦਾ ਤੇ ਬਾਣੇ ਦਾ ਪ੍ਰਚਾਰ ਨੂੰ ਅੱਗੇ ਰੱਖ ਕੇ ਅਸੀਂ ਚੱਲਦੇ ਆ ਰਹੇ ਹਾਂ। ਤੇ ਨਾਲ ਹੀ ਉੱਥੇ ਗੁਰੂਆਂ ਦੀ ਜੋ ਗੁਰੂ ਦੀ ਆਰਤੀ, ਆਰਤਾ, ਸ਼ਰਦਈ ਜੋ ਸਾਡੇ ਬੋਲ ਬਾਲੇ ਨੇ, ਅਸੀਂ ਉਹਨਾਂ ਨੂੰ ਕਿਵੇਂ ਅੱਗੇ ਸਮਾਜ ਤੱਕ ਲੈ ਕੇ ਜਾ ਸਕਦੇ ਨੇ। ਜਿਹੜੀਆਂ ਚੀਜ਼ਾਂ ਨੂੰ ਅਸੀਂ ਆਪਣੇ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਦੁਨੀਆ ਦੇ ਸਾਹਮਣੇ ਸਿੱਖਾਂ ਦਾ ਜੋ ਇਤਿਹਾਸ ਹੈ, ਜੋ ਉਹਨੂੰ ਨਹੀਂ ਲੈ ਕੇ ਜਾ ਸਕੇ, ਉਹਨੂੰ ਉੱਥੇ ਅਸੀਂ ਜਾ ਕੇ ਸਾਰਿਆਂ ਦੇ ਸਾਹਮਣੇ ਰੱਖਿਆ। ਸੋ ਜਿੰਨਾ ਵੀ ਇਹ ਦੁਨੀਆ ਦਾ ਇਸ ਸਮੇਂ ਇਕੱਠ ਹੈ, ਲਗਭਗ ਦੁਨੀਆ ਦੇ ਵਿੱਚ ਇਤਿਹਾਸ ਵਿੱਚ ਇੰਨਾ ਇਕੱਠ ਕਦੇ ਨਹੀਂ ਕਿਤੇ ਹੋਇਆ ਹੋਊਗਾ ਜਿੰਨਾ ਅੱਜ ਪ੍ਰਯਾਗਰਾਜ ਦੀ ਧਰਤੀ ਤੇ ਹੋਇਆ। ਹਰ ਵਿਅਕਤੀ ਨੇ, ਚਾਹੇ ਇੱਕ ਛੋਟੀ ਸੰਸਥਾ, ਅੱਜ ਬਹੁਤ ਸਾਰੀਆਂ ਫਾਊਂਡੇਸ਼ਨਾਂ ਨੇ ਵੀ ਉੱਥੇ ਜਾ ਕੇ ਆਪਣੇ ਸ਼ਿਵਰ ਲਗਾਏ, ਪਰ ਇੱਕ ਸ਼ਬਦ ਜਿਹੜਾ ਵਿਸ਼ੇਸ਼ ਸੀ, ਜਦੋਂ ਸਾਨੂੰ ਕੋਈ ਪੁੱਛਦਾ ਸੀ ਕਿ ਅਸੀਂ ਜਾ ਜਾਂਦੇ, ਪੁੱਛਿਆ ਕੀ ਜਾਂਦਾ ਸੀ ਕਿ ਬਾਬਾ ਜੀ ਆਪ ਜੀਆਂ ਦਾ ਖਾਲਸਾ ਕਿੱਥੇ ਲੱਗਿਆ? ਉਹ ਜਿਹੜਾ ਖਾਲਸਾ ਸ਼ਬਦ ਸੀ ਸਾਡੇ ਵਾਸਤੇ ਇੱਕ ਗੌਰਵ ਦਾ ਸ਼ਬਦ ਸੀ, ਕਿਉਂਕਿ ਉਸ ਧਰਤੀ ਤੇ ਉਹਨਾਂ ਭਗਤਾਂ ਦਾ ਵੀ ਆਉਣਾ ਹੋਇਆ ਜਿਨ੍ਹਾਂ ਭਗਤਾਂ ਦੀ ਅੱਜ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੈ, ਜਿਹੜੇ ਖਾਲਸਾ ਸੰਪਰਦਾ ਵੈਸ਼ਨਵ ਸੰਪਰਦਾ ਤੋਂ ਚੱਲ ਕੇ ਅੱਜ ਚਾਹੇ ਭਗਤ ਧੰਨਾ ਜੀ ਨੇ, ਕਬੀਰ ਜੀ ਨੇ, ਗੁਰੂ ਰਵਿਦਾਸ ਜੀ ਨੇ, ਪੀਪਾ ਜੀ ਨੇ, ਸਧਨਾ ਜੀ ਨੇ, ਕਿੰਨੇ ਭਗਤਾਂ ਦੇ ਮੈਂ ਨਾਮ ਲਵਾਂ, ਉਹ ਸਾਰੇ ਪ੍ਰਯਾਗਰਾਜ ਦੀ ਧਰਤੀ ਤੇ ਉਹਨਾਂ ਸਾਧੂਆਂ ਦੀ ਉਸ ਸੰਪਰਦਾ ਦੇ ਵਿੱਚੋਂ ਆਏ ਜਿਨ੍ਹਾਂ ਨੇ ਅੱਜ ਸਾਨੂੰ ਉੱਥੇ ਮਾਣ ਬਖਸ਼ਿਆ। ਸੋ ਇਹ ਇੱਕ ਪੂਰੀ ਦੁਨੀਆ ਨੂੰ ਇੱਕ ਸੁਨੇਹਾ ਦੇਣ ਦਾ ਇੱਕ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ ਤੇ ਨਾਲ ਹੀ ਤੁਹਾਡਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਇੱਕ ਅਸੀਸ ਦੇ ਤੌਰ ਤੇ, ਇੱਕ ਧੰਨਵਾਦ ਦੇ ਤੌਰ ਤੇ ਕਹੀਏ ਕਿ ਪੂਰੀਆਂ ਸੰਗਤਾਂ ਨੂੰ ਕੀ ਦਈਏ। ਬਹੁਤ ਲੋਕ ਨੇ ਜਿਹੜੇ ਅੱਜ ਭੀੜ ਕਰਕੇ ਜਾਂ ਤੁਸੀਂ ਵੱਖ-ਵੱਖ ਰੁਝੇਵਿਆਂ ਕਰਕੇ ਉੱਥੇ ਜਾ ਨਹੀਂ ਪਾ ਰਹੇ, ਉਹਨਾਂ ਨੂੰ ਇੱਕ ਅਸੀਂ ਆਪਣੇ ਵੱਲੋਂ ਇਹ ਮਿਸਲ ਸ਼ਹੀਦਾਂ ਨਿਹੰਗ ਬਾਬਾ ਫਕੀਰ ਸਿੰਘ ਵੱਲੋਂ ਮਹਾਕੁੰਭ ਦਾ ਗੰਗਾ ਜਲ ਅੱਜ ਆਪ ਜੀਆਂ ਤੱਕ ਪਹੁੰਚਾਉਣ ਦਾ ਇੱਕ ਉਪਰਾਲਾ ਕੀਤਾ, ਇੱਕ ਸੁਨੇਹਾ ਲੈ ਕੇ ਆਏ ਹਾਂ, ਇੱਕ ਤੋਹਫਾ ਲੈ ਕੇ ਆਏ ਹਾਂ ਕਿ ਆਪ ਜੀਆਂ ਦੇ ਘਰ ਵਿੱਚ ਖੁਸ਼ਹਾਲੀ ਆਵੇ, ਤੁਸੀਂ ਵੀ ਉਸ ਮਹਾਕੁੰਭ ਦਾ ਆਨੰਦ ਆਪਣੇ ਘਰ ਬੈਠ ਕੇ ਇਹਦਾ ਜਲ ਦੇ ਵਿੱਚ ਜਲ ਪਾ ਕੇ ਇਸ਼ਨਾਨ ਕਰਕੇ ਮਾਣ ਸਕੋ ਜੀ।
ਬਾਬਾ ਜੀ, ਇੱਕ ਸਵਾਲ ਹੈ।
ਹਾਂਜੀ,
ਅਹ ਇੱਕ ਬਿਆਨ ਆਉਂਦਾ ਸਾਹਮਣੇ ਜਿਹਦੇ ਵਿੱਚ ਇਹ ਕਿਹਾ ਜਾਂਦਾ ਕਿ ਪ੍ਰਯਾਗਰਾਜ ਦਾ ਜਿਹੜਾ ਜਲ ਹੈ ਜਾਂ ਪਾਣੀ, ਉਹ ਨਹਾਉਣ ਦੇ ਕਾਬਿਲ ਵੀ ਨਹੀਂ।
ਦੇਖੋ, ਇਹ ਜਿਹੜਾ ਜਲ ਹੈ, ਜਿਵੇਂ ਹੀ ਪਹਿਲੇ ਦਿਨ ਦਾ ਜਲ ਹੈ, ਅੱਜ ਆਪਾਂ ਕਿਸੇ ਵੀ ਜਗ੍ਹਾ ਚਲੇ ਜਾਈਏ, ਗੁਰੂ ਘਰ ਦੇ ਸਰੋਵਰ 'ਚ ਚਲੇ ਜਾਈਏ, ਅੱਜ ਇੱਕ ਬੰਦਾ ਨਹਾ ਰਿਹਾ, ਸੌ ਬੰਦਾ ਨਹਾ ਰਿਹਾ।
ਸ਼ੰਕਰਾਚਾਰੀਆ ਇਸ ਉੱਤੇ ਸਵਾਲ ਚੱਕਦਾ।
ਅਗਰ ਹਰਿਮੰਦਰ ਸਾਹਿਬ ਦੇ ਵਿੱਚ ਵੀ ਜਾ ਕੇ ਅਗਰ ਅੱਜ ਕਰੋੜਾਂ ਬੰਦਾ ਇਸ਼ਨਾਨ ਕਰ ਰਿਹਾ, ਕਿੰਤੂ ਪਰੰਤੂ ਕਰਨ ਵਾਲੇ ਹਰਿਮੰਦਰ ਸਾਹਿਬ ਦੇ ਸਰੋਵਰ ਤੇ ਵੀ ਕਰਦੇ ਰਹੇ ਨੇ। ਜਿਨ੍ਹਾਂ ਨੇ ਕਿੰਤੂ ਕਰਨੀ ਹੈ, ਉਹਨਾਂ ਵਾਸਤੇ ਤਾਂ ਰੱਬ ਕਿਤੇ ਵੀ ਨਹੀਂ ਹੈਗਾ, ਉਹਨਾਂ ਵਾਸਤੇ ਕੁੰਭ ਹੈ ਹੀ ਨਹੀਂ। ਜਿਹਦੇ ਆਸਥਾ ਹੈ, ਆਸਥਾ ਕਿਹਦੀ ਹੈ? ਜਿਨ੍ਹਾਂ ਦਾ ਅੱਜ ਉਹਨਾਂ ਗੁਰੂਆਂ ਪ੍ਰਤੀ ਵਿਸ਼ਵਾਸ ਹੈ। ਕਿੰਤੂ ਪਰੰਤੂ ਇਹ ਕਹਿੰਦੇ ਕਿ ਸਿੱਖਾਂ ਦਾ ਵੀ ਉੱਥੇ ਉਹ ਨਹੀਂ, ਗੁਰੂ ਤੇਗ ਬਹਾਦਰ ਸਾਹਿਬ ਤੇ ਜਿਨ੍ਹਾਂ ਦਾ ਆਸ਼ਾ ਹੈ, ਜਿਹੜੇ ਪੰਦਰਾਂ ਭਗਤਾਂ ਤੇ ਜਿਨ੍ਹਾਂ ਦਾ ਯਕੀਨ ਹੈ, ਜਿਨ੍ਹਾਂ ਦਾ ਗੰਗਾ ਜਮਨਾ ਸਰਸਵਤੀ ਤੇ ਯਕੀਨ ਹੈ, ਜੋ ਸਾਡੇ ਈੜਾ ਪਿੰਗਲਾ ਸਰਸਵਤੀ ਅੰਦਰ ਵਹਿੰਦੀ ਹੈ, ਜਿਹਨੂੰ ਇਹਦਾ ਗਿਆਨ ਹੈ, ਨੱਕ ਦੇ ਰਾਹੀਂ ਇਹ ਵਗਦੀਆਂ ਨੇ। ਲੇਕਿਨ ਇਸੇ ਤਰ੍ਹਾਂ ਇਹ ਜਿਹੜਾ ਗੰਗਾ ਜਲ ਹੈ, ਉਹ ਅੱਜ ਵੀ ਉੱਥੇ ਆਪਣੇ ਲੋਕਾਂ ਦਾ ਮਨ ਦੀ ਮੈਲ ਨੂੰ ਧੋ ਰਿਹਾ ਹੈ। ਅੱਜ ਵੀ ਉਹ ਲੋਕਾਂ ਦੇ ਪਾਪਾਂ ਨੂੰ ਧੋ ਰਿਹਾ, ਸਾਡੇ ਮਾੜੇ ਕਰਮਾਂ ਨੂੰ ਧੋ ਰਿਹਾ। ਸਮੇਂ ਦੇ ਨਾਲ ਜਲ ਜਿਹੜਾ ਉੱਪਰ ਥੱਲੇ ਹੁੰਦਾ ਆ ਰਿਹਾ, ਪਰ ਜੋ ਪਹਿਲੇ ਦਿਨ ਜਲ ਸੀ ਉਹਦੀ ਕੰਡੀਸ਼ਨ ਦਿਨ ਪਰ ਦਿਨ ਬਦਲਦੀ ਤਾਂ ਗਈ ਆ ਕਿ ਇਸ਼ਨਾਨ ਕਰਨ ਵਾਲੇ ਬਹੁਤ ਸਾਰੇ ਲੋਕ ਉੱਥੇ ਆਏ ਨੇ।
ਦੋ ਵਿਸ਼ੇ ਆ ਜਾਂਦੇ ਆ, ਇੱਕ ਆ ਜਾਂਦੀ ਹੈ ਸ਼ਰਧਾ, ਜੋ ਤੁਸੀਂ ਆਪਣੇ ਸ਼ਬਦਾਂ 'ਚ ਬਿਆਨ ਕਰ ਜਾਂਦੇ ਹੋ, ਇੱਕ ਆ ਜਾਂਦਾ ਹੈ ਵਿਗਿਆਨਕ ਕਾਰਨ।
ਜੀ।
ਵਿਗਿਆਨਕ ਦੇ ਤੌਰ ਤੇ ਕੋਈ ਵੀ ਤੁਹਾਡੇ ਸ਼ਰਧਾ ਦੇ ਸ਼ਬਦਾਂ ਨਾਲ ਸਹਿਮਤ ਨਹੀਂ ਹੋਏਗਾ, ਨੰਬਰ ਇੱਕ। ਨੰਬਰ ਦੋ, ਤੁਹਾਡੇ ਬਜ਼ੁਰਗ ਉੱਥੇ ਸੀ, ਤੁਸੀਂ ਉੱਥੇ ਗਏ ਹੋ, ਆਪਣੀ ਸ਼ਰਧਾ ਪ੍ਰਗਟ ਕੀਤੀ, ਆਸਥਾ ਪ੍ਰਗਟ ਕੀਤੀ ਹੈ, ਤੁਹਾਨੂੰ ਕਿਉਂ ਲੱਗਿਆ ਕਿ ਮੈਨੂੰ ਮੀਡੀਆ ਜਾ ਕੇ ਇਸ ਚੀਜ਼ ਦਾ ਪ੍ਰਚਾਰ ਕਰਨਾ ਚਾਹੀਦਾ? ਕਰੋੜਾਂ ਲੋਕ ਗਏ ਹੋਏ ਨੇ ਜਿਨ੍ਹਾਂ ਨੂੰ ਪਤਾ।
ਉਹਦਾ ਕਾਰਨ ਹੈ, ਪਹਿਲਾਂ ਤਾਂ ਤੁਹਾਡਾ ਸ਼ਬਦ ਹੈਗਾ ਕਿ ਇੱਕ ਵਿਗਿਆਨ, ਵਿਗਿਆਨ ਤਾਂ ਰੱਬ ਨੂੰ ਮੰਨਦੀ ਹੀ ਨਹੀਂ। ਆਪਾਂ ਵਿਗਿਆਨ ਦੀ ਗੱਲ ਕਰੀਏ, ਇੱਥੇ ਆਸਥਾ ਦੀ ਗੱਲ ਹੈ, ਜਿੱਥੇ ਆਸਥਾ ਜੁੜੀ ਹੋਈ ਆ। ਅੱਜ ਸਮੇਂ ਦੀ ਵਿਗਿਆਨ ਨੂੰ ਅਸੀਂ ਅਗਰ ਟੈਕਨੋਲੋਜੀ ਨੂੰ ਅਗਰ ਯੂਜ਼ ਕਰਕੇ ਅੱਜ ਸਮਾਜ ਵਿੱਚ ਕਿਸੇ ਚੰਗੀ ਚੀਜ਼ ਨੂੰ ਚੰਗੀ ਥਾਂ ਆਸਥਾ ਵਾਲੇ ਜਿਹੜੇ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਹੈ, ਤੇ ਮੈਨੂੰ ਨਹੀਂ ਲੱਗਦਾ ਕੋਈ ਅਸੀਂ ਪਾਪ ਕਰ ਰਹੇ ਹਾਂ। ਅਸੀਂ ਇੱਕ ਚੰਗਾ ਕਰਮ ਸੋਚਿਆ, ਸਾਡੇ ਮਨ ਵਿੱਚ ਉਸ ਪਰਮਾਤਮਾ ਨੇ ਇੱਕ ਫੁਰਨਾ ਪਾਇਆ ਕਿ ਉੱਥੇ ਤੇ ਅਸੀਂ ਗੁਰੂ ਘਰ ਜਾਂਦੇ ਹਾਂ, ਸਾਨੂੰ ਪੁੱਛਿਆ ਜਾਂਦਾ, ਬਾਬਾ ਜੀ ਪ੍ਰਸ਼ਾਦ ਦਿਓ, ਕਿ ਤੁਸੀਂ ਦੇਗ ਕਰਵਾਉਂਦੇ ਹੋ, ਪ੍ਰਸ਼ਾਦ ਦਿਓ। ਕੋਈ ਹਰਿਮੰਦਰ ਸਾਹਿਬ ਜਾਂਦਾ, ਉੱਥੇ ਦਾ ਜਲ ਲੈ ਕੇ ਆਉਂਦਾ। ਇੱਥੇ ਤੱਕ ਕਿ ਬਹੁਤ ਸਾਰਾ ਤੁਸੀਂ ਅੱਜ ਇਤਿਹਾਸਕ ਇਹ ਤੱਥ ਨੇ, ਜਿਸ ਬੰਦੇ ਨੇ ਬਾਣਾ ਨਹੀਂ ਪਾਇਆ ਵਾ, ਗੁਰਮਤਿ ਅਨੁਸਾਰ ਉਹ ਜਿਹੜਾ ਚਰਨਾਂ ਦਾ ਜਲ ਆ, ਜਿਹੜਾ ਗੁਰਦੁਆਰਾ ਸਾਹਿਬ ਦੇ ਬਾਹਰ ਜਿੱਥੇ ਅਸੀਂ ਚਰਨ ਧੋਂਦੇ ਨੇ, ਅੱਜ ਵੀ ਉਹ ਲੋਕ ਜਲ ਛਕਦੇ ਨੇ, ਜਲ ਦਾ ਛਿੱਟਾ ਲਾਉਂਦੇ ਤੇ ਆਪਣੇ ਘਰ ਲੈ ਕੇ ਆਉਂਦੇ ਨੇ। ਜਿਹਨੇ ਕਿੰਤੂ ਪਰੰਤੂ ਜਿੱਥੇ ਆਉਂਦੀ ਆ, ਇਹ ਆਪਣੇ ਮਨ ਦੇ ਫੁਰਨੇ ਨੇ। ਸਾਡੇ ਵੱਲੋਂ ਇਹ ਜਲ ਵੰਡ ਕੇ ਇੱਕ ਕੋਈ ਕਿਸੇ ਵੀ ਨੂੰ ਤੋੜਿਆ ਨਹੀਂ ਜਾ ਰਿਹਾ, ਸਮਾਜ ਨੂੰ ਕਿਸੇ ਨੂੰ ਗਲਤ ਰਾਹ ਨਹੀਂ ਪਾਇਆ ਜਾ ਰਿਹਾ, ਸਮਾਜ ਦੇ ਵਿੱਚ ਇੱਕ ਚੰਗਾ ਸੁਨੇਹਾ ਦਿੱਤਾ ਜਾ ਰਿਹਾ।
ਤੁਸੀਂ ਵੀ ਦੇਖੇ ਹੋਣੇ ਸੋਸ਼ਲ ਮੀਡੀਆ ਤੇ ਬਹੁਤ ਵੀਡੀਓ ਨੇ, ਨਿਹੰਗ ਸਿੰਘਾਂ ਦੇ ਬਾਣੇ 'ਚ ਲੋਕ ਇਸ਼ਨਾਨ ਕਰ ਰਹੇ ਨੇ, ਅੰਮ੍ਰਿਤਧਾਰੀ ਨੇ, ਗਤਲੇ ਬੰਨੇ ਹੋਏ ਨੇ ਆਪਣੇ ਸਿਰਾਂ ਤੇ। ਉਹ ਟਰੋਲ ਵੀ ਹੋ ਰਹੇ ਨੇ ਕਿ ਇਹ ਸਿੱਖੀ ਦੇ ਵਿੱਚ ਤਾਂ ਇਹ ਹੈ ਹੀ ਨਹੀਂ ਇਹ ਚੀਜ਼ਾਂ ਇਹ।
ਕਿੱਥੇ ਲਿਖਿਆ? ਇੱਕ ਤੱਥ ਦੋ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਉੱਥੇ ਜਾਣਾ, ਗੁਰੂ ਗੋ ਆਪਣੇ ਉੱਥੇ ਗੁਰਦੁਆਰਾ ਸਾਹਿਬ ਅੱਜ ਵੀ ਸੁਸ਼ੋਭਿਤ ਹੈ। ਪੰਦਰਾਂ ਭਗਤਾਂ ਦਾ ਕਿਸੇ ਨੂੰ ਪ- ਪਤਾ ਹੈ ਕਿ ਕਿਹੜੀ ਸੰਪਰਦਾ ਤੋਂ ਆਏ ਨੇ? ਕਿਸੇ ਨੇ ਨਹੀਂ ਪੜ੍ਹਿਆ। ਸਿਰਫ ਟਰੋਲ ਕਰਨ ਵਾਲਿਆਂ ਨੇ ਹਰ ਵਿਅਕਤੀ ਵਿੱਚ ਕੋਈ ਨਾ ਕੋਈ ਕਮੀ ਲੱਭ ਕੇ ਦੁਨੀਆ ਦੇ ਵਿੱਚ ਨੈਗੇਟਿਵਿਟੀ ਫੈਲਾਉਣੀ ਆ। ਅੱਜ ਉਹਨਾਂ ਦਾ ਇਕੱਠ ਲੋਕਾਂ ਦੀ ਸ਼ਰਧਾ ਦੇ ਅੱਗੇ ਅਗਰ ਦੇਖੀਏ, ਸਾਰੀਆਂ ਚੀਜ਼ਾਂ ਝੂਠੀਆਂ ਨੇ। ਅੱਜ ਜੋ ਸੱਚ ਹੈ ਉਹ ਲੋਕਾਂ ਨੇ ਆਪ ਦੇਖ ਲਿਆ। ਹਰ ਵਿਅਕਤੀ, ਜਿਸ ਬੰਦਾ ਕਦੇ ਏਸੀ ਚੋਂ ਨਹੀਂ ਨਿਕਲਿਆ, ਉਹ ਵੀ ਅੱਜ ਜਾ ਕੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਮਾਲਕ, ਉਹ ਵੱਡੇ ਵੱਡੇ ਸਾਧੂ ਵੀ ਇੰਨੇ ਦਿਨ ਅਗਰ ਉੱਥੇ ਬੈਠੇ ਨੇ, ਅਗਰ ਉਸ ਧਰਤੀ ਤੇ ਸਾਡੇ ਗੁਰੂਆਂ ਦੀਆਂ, ਸਾਡੇ ਭਗਤਾਂ ਦੀਆਂ, ਸਾਡੇ ਸੰਤਾਂ ਦੀਆਂ ਅਪਾਰ ਕਿਰਪਾ ਤਾਂ ਹੀ ਬੈਠੇ ਨੇ।